ਵੈਕੁਰਜੀ ਕਾ ਖਾਲਸਾ ਵੈਕੁਰਜੀ ਕੀ ਫਤਿਹ ਦਾਸ ਭਾਈ ਗੁਰਮਤ ਸਿੰਘ ਪ੍ਰਚਾਰਕ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਧਰਮ ਪ੍ਰਚਾਰ ਕਮੇਟੀ ਵੱਲੋਂ ਆ ਗੁਰਦੁਆਰਾ ਅਚਲ ਸਾਹਿਬ ਦੇ ਨੇੜੇ ਜਿਹੜਾ ਗੁਰਦੁਆਰਾ ਦੀਨਪੁਰੀਆਂ ਕਾਰਸੇਵ ਵਾਲਿਆਂ ਦਾ ਗੁਰਦੁਆਰਾ ਸਾਹਿਬ ਵਿਖੇ ਆਏ ਸਨ ਇੱਥੇ ਸੇਵਾ ਦੇ ਵਿੱਚ ਟਲਾਈ ਹੋਣ ਕਰਕੇ ਦੋ ਗੁਰੂ ਮਹਾਰਾਜ ਦੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜੀ ਦੇ ਪ੍ਰਕਾਸ਼ ਸਨ ਉਹਨਾਂ ਦੋਹਾਂ ਨੂੰ ਆ ਕਾਫੀ ਵਿਰਧ ਹਾਲਤਾਂ ਦੇ ਵਿੱਚ ਪਾਇਆ ਗਿਆ ਜਿਨ੍ਹਾਂ ਨੇ ਜਿਲਦ ਵੀ ਖਰਾਬ ਸੀ ਜਿਨ੍ਹਾਂ ਦੇ ਕਈ ਅੰਗ ਫਟੇ ਹੋਏ ਸਨ ਜੋ ਕਿ ਸਰੂਪ ਤਸਦੀਜ ਜੋ ਕਿ ਪ੍ਰਕਾਸ਼ ਹੋਣ ਯੋਗ ਨਹੀਂ ਹਨ ਇਸ ਕਰਕੇ ਜਦੋਂ ਸਤਕਾਰ ਕਮੇਟੀ ਵੱਲੋਂ ਅਕਾਲ ਤਖਤ ਸਹਿਬਾਨ ਨੂੰ ਜੋ ਸੂਚਿਤ ਕੀਤਾ ਗਿਆ ਉਹਦੇ ਆਧਾਰ ਦੇ ਉੱਤੇ ਸ਼ੋਮਨੀ ਗੋਦਵਰ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਦੇ ਨੀਮਾ ਅਨੁਸਾਰ ਸਾਨੂੰ ਆਗਿਆ ਦਿੱਤੀ ਗਈ ਅਸੀਂ ਇੱਥੇ ਚੈੱਕ ਕਰਨ ਵਾਸਤੇ ਆਏ ਹਾਂ ਤੇ ਉਹ ਅਗਲੀ ਜੋ ਅਕਾਲ ਤਖਸੈਬਾਨ ਤੋਂ ਕਾਰਵਾਈ ਮਿਲਦੀ ਹੈ ਅਸੀਂ ਉਹਨਾਂ ਨੂੰ ਰਿਪੋਰਟ ਕਰਾਂਗੇ ਉਹ ਅਗਲੀ ਕਾਰਵਾਈ ਉਹਨਾਂ ਦੇ ਅਨੁਸਾਰ ਹੀ ਹੋਏਗੀ ਜਿਹੜਾ ਇੱਕ ਗੁਰੂ ਪਾਰਾ ਦਾ ਪ੍ਰਕਾਸ਼ ਕੀਤਾ ਗਿਆ ਜੀ ਕਿੰਨੇ ਅੰਕ ਖਰਾਬ ਔਰ ਕਿੱਦਾਂ ਖਰਾਬ ਹੋਇਆ ਇਹਨਾਂ ਦੇ ਵਿੱਚ ਅਸਲੀਅਤ ਦੇ ਵਿੱਚ ਕੋਈ ਹੋਰ ਕਾਰਨ ਨਹੀਂ ਆ ਬਸ ਸਿਰਫ ਗਰੰਤੀ ਸਿੰਘ ਦੇ ਟਿਲਾਈ ਕਰਕੇ ਸਹੀ ਤਰੀਕੇ ਦੇ ਨਾਲ ਪ੍ਰਕਾਸ਼ ਨਾ ਹੋਣ ਕਰਕੇ ਕਾਫੀ ਜ਼ਿਲਾਂ ਦੇ ਵਿੱਚ ਪ੍ਰੋਬਲਮ ਆਈ ਹੈ ਜਿਹਦੇ ਕਰਕੇ ਹੀ ਇਹ ਪ੍ਰੋਬਲਮ ਹੋਈ ਹੈ ਹਾਂਜੀ ਉਹ ਫਟੇ ਹੈਗੇ ਉਹ ਸਿਰਫ ਗਰੰਥੀ ਸਿੰਘਾਂ ਦੇ ਟਲਿਹਾਈ ਕਰਕੇ ਫਟਿਆ ਨਾ ਕਿ ਕੋਈ ਹੋਰ ਕਰਨ ਕਰਕੇ ਨਾ ਕਿਸੇ ਅਸੀਂ ਇਹ ਨਹੀਂ ਕਿ ਕੋਈ ਹੋਰ ਕਿਸੇ ਕਾਰਨ ਕਰਕੇ ਇਹ ਉਹਨਾਂ ਦੇ ਢਲੇ ਰਵਈਏ ਦੇ ਨਾਲ ਸਹੀ ਢੰਗ ਦੇ ਨਾਲ ਪ੍ਰਕਾਸ਼ ਨਾ ਹੋਣ ਕਰਕੇ ਅ ਅਧੂਰੀ ਜਾਣਕਾਰੀ ਗਰੰਥੀ ਸਿੰਘ ਨੂੰ ਹੋਣ ਕਰਕੇ ਇਹ ਸਾਰਾ ਕਾਰਜ ਹੋਇਆ ਹੈ ਜਿਹੜੇ ਮਹਾਰਾਜ ਦੇ ਸਰੂਪ ਨੇ ਇਹਨਾਂ ਨੂੰ ਲਿਜਾਇਆ ਜਾਏਗਾ ਹਾਂ ਇਹਨਾਂ ਨੂੰ ਸਰੂਪਾਂ ਨੂੰ ਲਿਜਾਇਆ ਜਾਏਗਾ ਫਿਰ ਜੋ ਵੀ ਕਾਰਵਾਈ ਅਕਲ ਤੱਕ ਤੋਂ ਹੋਵੇਗੀ ਉਦੇ ਅਨੁਸਾਰ ਹੀ ਅਗਲੇਰੀ ਕਾਰਵਾਈ ਕੀਤੀ ਜਾਏਗੀ ਅਜੇ ਤੱਕ ਸਾਨੂੰ ਉਹ ਮਿਲਿਆ ਨਹੀਂ ਸਵੇਰ ਦਾ ਉਹਨਾਂ ਨੂੰ ਆਖਿਆ ਜਾ ਰਿਹਾ ਬਾਬੇ ਉਹਨਾਂ ਨੂੰ ਲਫੋਨ ਕੀਤਾ ਜਾ ਰਹੇ ਨੇ ਲੇਕਿਨ ਅਜੇ ਤੱਕ ਗਰੰਥੀ ਸਿੰਘ ਸਾਡੇ ਕੋਲ ਅਜੇ ਤੱਕ ਨਹੀਂ ਪਹੁੰਚਿਆ ਹੈਗਾ ਕਿਉਂਕਿ ਹਾਂਜੀ ਉਨ੍ਹਾਂ ਤੇ ਪ੍ਰਬੰਧਕਾਂ ਤੇ ਕਾਰਵਾਈ ਹੋਏਗੀ ਕਿਉਂਕਿ ਜੋ ਵੀ ਅਕਾਲ ਤਖਤ ਤੋਂ ਅਸੀਂ ਤੇ ਆਪਣੀ ਰਿਪੋਰਟ ਤਿਆਰ ਕਰਕੇ ਅਕਾਲ ਤਖਤ ਨੂੰ ਭੇਜਣੀ ਆ ਤੇ ਜੋ ਵੀ ਅਗਲੇਰੀ ਕਾਰਵਾਈ ਅਕਾਲ ਤਖਤ ਤੋਂ ਹੀ ਹੋਵੇਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਹ ਭਾਈ ਗੁਰਨਾਮ ਸਿੰਘ ਜੀ ਬਟਾਲੇ ਤੋਂ ਜੀ ਸਾਨੂੰ ਕੋ ਸਮਾਂ ਪਹਿਨਤੋਂ ਪਤਾ ਲੱਗਾ ਸੀ ਵੀ ਇਹ ਡੇਰੇ ਤੇ ਸਤਿਗੁਰੂ ਸਿਵਾ ਸਮਾਰ ਸਦਕਾਰ ਨਹੀਂ ਹੈਗਾ ਅੱਜ ਗੁਰੂ ਜੀ ਦੀ ਕਿਰਪਾ ਨਾਲ ਇੱਥੇ ਆਏ ਸਤਿਗੁਰੂ ਦਰਸ਼ਨ ਕੀਤੇ ਨੇ ਜਿਹੜੇ ਮਾਰੇ ਇੱਥੇ ਪ੍ਰਕਾਸ਼ ਮਾਨ ਸੀ ਉਹਦੇ 14 ਤੋਂ 25 ਅੰਗ ਤੋਂ ਲੈ ਕੇ 30 ਤੱਕ ਅੰਗ ਜਿਹੜੇ ਜ਼ਖਮੀ ਸੀ ਤੇ ਬਾਹਰੀ ਅੰਗਾਂ ਦੇ ਮਤਲਬ ਵਿਰਧ ਵਿਸਤਾ ਵਸਤਾ ਜਿਹਨੇ ਜਿਹੜੇ ਮਾਰੇ ਸੋਖਾਸਨ ਸੀ ਉਹਨਾਂ ਦੇ ਵੀ ਦਰਸ਼ਨ ਕੀਤੇ ਆ ਉਹਦੇ ਵੀ ਜਿਹੜਾ ਮਾਰੇ ਬਾਹਰੀ ਅੰਗ ਤਤਗੇ ਵਾਲਾ ਉਹ ਚੂਹੀ ਨੇ ਜ਼ਖਮੀ ਕੀਤਾ ਵਾ ਮਰੇ ਇੱਥੇ ਕੋਈ ਸੇਵਾ ਸਮਾਰ ਸਤਕਾਰ ਮਹਾਰਾਜ ਦਾ ਨਹੀਂ ਹੋ ਰਿਹਾ ਜੋ ਹੋਣਾ ਚਾਹੀਦਾ ਵਾ ਇਹ ਗਰੰਥ ਸਿੰਘਾਂ ਦੀ ਅਣਗਹਿਲੀ ਕਰਕੇ ਅਣਜਾਣਪੁਣੇ ਕਰਕੇ ਇਹ ਜਿਹੜਾ ਇੱਥੋਂ ਤੱਕ ਹੋਇਆ ਵਾ ਨਹੀਂ ਤੇ ਜੇ ਗਰੰਥ ਸਿੰਘ ਜੀਵਨ ਵਾਲਾ ਹੋਇਆ ਸੇਵਾ ਭਾਵਨਾ ਵਾਲਾ ਹੋਇਆ ਤੇ ਸਾਡ ਕੋਈ ਕਦੀ ਸਰੂਪ ਵਿਰਤ ਨਹੀਂ ਹੁੰਦਾ ਇਹ ਸਾਡੀਆਂ ਗੇਲੀਆਂ ਕਰਕੇ ਕੋ ਸਾਡੀ ਕੌਮ ਦਾ ਰਹਿ ਗਿਆ ਮਾਰਤਾ ਤੇ ਜੋਰ ਸੇਵਾ ਸੰਭਾਲਦੇ ਨਹੀਂ ਹੈਗਾ ਹਾਂਜੀ ਸ਼ੁਭਾ ਚਲਦੀ ਵੀ ਇਥੇ ਗੁਰਦੁਆਰਾ ਸਾਹਿਬ ਬਣਦਾ ਪਿਆ ਬਣਦਾ ਜੁਆ ਹਾਂਜੀ ਇਹ ਕਾਰਸ ਵਾਲਿਆਂ ਦਾ ਡੇਰਾ ਵਾਜੀ ਹਾਂਜੀ ਗੁਰਦਸਤ ਨਾਲ ਅੱਜ ਸਾਹਿਬ ਬਹੁਤ ਵੱਡਾ ਸਥਾਨ ਹੈ ਇਤਿਹਾਸਿਕ ਸਥਾਨ ਵਾ ਇੱਥੇ ਤੇ ਮਾਰੇ ਪ੍ਰਕਾਸ਼ ਹੋਣੀ ਚਾਹੀਦੇ ਕੋ ਐਡਾ ਵੱਡਾ ਸਥਾਨ ਵਾ ਸਾਡਾ ਇੱਥੇ ਲੋੜ ਨਹੀਂ ਪਰ ਸਾਡੀਆਂ ਵੀ ਇੱਥੇ ਮਾਰੇ ਪ੍ਰਗਟਮਣ ਕਿਤੇ ਕੋ ਲੁਕਮਾ ਸਾਡੇ ਹਾਂਜੀ ਇਹ ਦਿਹਾਣੇ ਸਕੇ ਇਹਨਾਂ ਨੂੰ ਪਤਾ ਹੋਣਾ ਕਿ ਡੇਰੇ ਵਾਲੋਂ ਕੀ ਬਣਾਉਣ ਡਿਆ ਹਾਂਜੀ ਕਾਰਵਾਈ ਅਸੀਂ ਜੋ ਪ੍ਰਸ਼ਾਸਨ ਆਇਆ ਵਾ ਤੇ ਜੋ ਅਮਲ ਸਰੋਵਣੀ ਕਮੇਟੀ ਵਾਲੇ ਮੈਨੇਜਰ ਸਾਹਿਬ ਆਏ ਨੇ ਅਸੀਂ ਇਹਦੀ ਰਿਪੋਰਟ ਜਿਹੜੀ ਕਾਦਰ ਸਿੰਘ ਸਾਹਿਬ ਭੇਜਾਂਗੇ ਉਤੋਂ ਜੋ ਤੱਕ ਤੱਕ ਸਾਹਿਬ ਤੋਂ ਜੇ ਸੇਵਾ ਹੋਊਗੀ ਉਹ ਕੀਤੀ ਜਾਏਗੀ ਇਹਨਾਂ ਦੇ ਕੋਈ ਕੁਛ ਨਹੀਂ ਸਾਨੂੰ ਤੇ ਇਤਲਾਹ ਮਿਲੀ ਸੀਗੀ ਕਿ ਗੁਰਦਰਾ ਚਲ ਸਾਹਿਬ ਦੇ ਨੇੜੇ ਇੱਕ ਬਾਬੇ ਸੁਖਦੇਵ ਸਿੰਘ ਦੇ ਦੀਨਪੁਰਿਆਂ ਦਾ ਹੈਗਾ ਵਾ ਡੇਰਾ ਉੱਥੇ ਗੁਰੂ ਗ੍ਰੰਥ ਸਾਹਿਬ ਦੇ ਮਤਲਬ ਸਰੂਪ ਜਿਹੜੇ ਸੀਗੇ ਬਿਰਧ ਅਵਸਥਾ ਦੇ ਵਿੱਚ ਸੀਗੇ ਉਹਦੇ ਵਿੱਚ ਕੁਝ ਅੰਗ ਜਿਹੜੇ ਨੇ ਜਿੱਦਾਂ ਉਹ ਆਪਾਂ ਕਹਿ ਸਕਦੇ ਹਾਂ ਵੀ ਫਟੇ ਹੋਏ ਫਟੇ ਹੋਏ ਵੀ ਨਹੀਂ ਕਹਿ ਸਕਦੇ ਮਤਲਬ ਕੁਸ਼ ਵਿੱਚੋਂ ਨੁਕਸਾਨ ਪਹੁੰਚਾਇਆ ਉਹ ਇਹਨਾਂ ਦੇ ਸ਼ੋਨਿਕ ਮਿੰਟ ਦੇ ਧਰਮ ਪ੍ਰਚਾਰ ਕਮੇਟੀ ਵਾਲੇ ਆਏ ਨੇ ਕੁਝ ਸਤਿਕਾਰ ਕਮੇਟੀ ਸਵਿੰਗ ਆਏ ਨੇ ਉਹ ਦੇਖ ਰਹੇ ਨੇ ਇਹ ਕਹਿੰਦੇ ਨੇ ਕਿ ਅਸੀਂ ਜਿਹੜਾ ਆਕਾਲ ਤਖਸਾਹ ਵੱਲੋਂ ਹਦਾਇਤਾਂ ਨੇ ਕਿ ਉਹ ਜਿਹੜਾ ਵਿਧਵਸਥਾ ਦੇ ਵਿੱਚ ਮਾਰਿਆ ਸਰੂਪ ਹੋਵੇ ਉਹ ਗੁਰਦ੍ਰਸ ਸਾਹਿਬ ਦੀ ਸੇਵਾ ਦੇ ਵਿੱਚ ਨਹੀਂ ਹੋ ਸਕਦਾ ਇਹ ਉਹ ਸਰਕਾਰ ਸਤਿਧਰਮ ਪ੍ਰਚਾਰ ਕਮੇਟੀ ਵਾਲੇ ਜਿਹੜੇ ਨੇ ਆਪਣੇ ਤੌਰ ਤੇ ਉਹਨੂੰ ਲੱਗੇ ਨੇ ਖੜਨ ਇਹ ਰਿਪੋਰਟ ਜਿਹੜੀ ਆਕਾਲ ਤਖਸਾਹ ਨੂੰ ਭੇਜਣਗੇ ਜੋ ਅਕਾਲ ਤੱਕ ਸਾਡਾ ਬਾਦਸ਼ਾਹ ਹੁਕਮ ਆਏਗਾ ਉਹਦੇ ਮੁਤਾਬਕ ਕਾਰਵਾਈ ਹੋਏਗੀ ਫਿਲਹਾਲ ਜਿਹੜੇ ਮਾਰਗ ਦੇ ਸਰੂਪ ਨੇ ਉਹ ਇਹ ਆਪਣੇ ਲੈ ਜਾ ਰਹੇ ਨੇ ਕਿ ਉਹਨਾਂ ਦੇ ਗਾਂ ਜਿਹੜੀ ਸੇਵਾ ਪੂਰੀ ਤਰ੍ਹਾਂ ਮੁਕੰਮਲ ਕਰਾਈ ਜਾ ਸਕੇ ਬਸ ਇਹੀ ਆ ਇਹਦੇ ਵਿੱਚ ਅਜੇ ਤਾਂ ਕੋਈ ਕਾਰਵਨੀ ਸਾਡਾ ਸਿਰਫ ਇਨਾ ਮੈਟਰ ਜੇ ਵੀ ਜਿਹੜਾ ਕੋਈ ਲੜਾਈ ਝਗੜਾ ਨਾ ਹੋਵੇ